ਰੱਜ ਰੱਜ ਲੰਗਰ ਲਾਓ। ਪਰ ਇੱਕ ਧਿਆਨ ਵਿੱਚ ਰੱਖੋ, ਇੱਕੋ ਥਾਂ ਤੇ ਇੱਕ ਹਫ਼ਤਾ ਲਗਾਤਾਰ ਲੰਗਰ ਚੱਲਣਗੇ, ਪਰ ਉਸ ਤੋਂ ਬਾਅਦ ਪੂਰਾ ਸਾਲ ਸਾਡੇ ਆਲੇ ਦੁਆਲੇ, ਸਾਡੇ ਪਿੰਡ ਵਿੱਚ, ਸ਼ਹਿਰ ਵਿੱਚ, ਆਂਢ ਵਿੱਚ, ਗੁਆਂਢ ਵਿੱਚ, ਦੂਰ ਦਰਾਡੇ, ਨੇੜੇ ਤੇੜੇ ਕੋਈ ਨਾ ਕੋਈ ਬਹੁਤ ਗਰੀਬ, ਲੋੜਵੰਦ ਤੇ ਲਾਚਾਰ ਵੀ ਪਰਿਵਾਰ ਹੋਣਗੇ। ਬਹੁਤ ਬੱਚੇ ਨੇ ਜਿਹੜੇ ਵਿੱਦਿਆ ਤੋਂ ਹੀਣੇ ਬੈਠੇ ਨੇ, ਬਹੁਤ ਪਰਿਵਾਰ ਨੇ ਜਿਹੜੇ ਰੋਗੀ ਨੇ ਪਰ ਦਵਾ ਦਾਰੂ ਲਈ ਪੈਸਾ ਨਹੀਂ। ਹਜ਼ਾਰਾਂ ਨੌਜਵਾਨ ਨਸ਼ੇ ਦੀ ਭੇਟ ਚੜ੍ਹ ਕੇ ਆਪਣੀ ਜ਼ਿੰਦਗੀ ਬਰਬਾਦ ਕਰ ਰਿਹਾ ਹੈ। ਮੈਂ ਬੇਨਤੀ ਕਰਾਂ, ਤੁਸੀਂ ਰੱਜ ਕੇ ਲੰਗਰ ਲਾਓ, ਉਹਦਾ ਦਸ ਤੋਂ ਵੀਹ ਪ੍ਰਤੀਸ਼ਤ ਅਗਰ ਤੁਸੀਂ ਐਸੇ ਪਰਿਵਾਰਾਂ ਤੇ ਖਰਚ ਕਰੋ। ਮੰਨ ਲਓ ਤੁਹਾਡੇ ਆਲੇ ਦੁਆਲੇ ਜਾਣ ਪਹਿਚਾਣ ਵਿੱਚ ਕੋਈ ਬੱਚਾ ਨਸ਼ੇ ਤੋਂ ਪੀੜਤ ਹੈ, ਨਸ਼ੇ ਦਾ ਆਦੀ ਹੈ, ਤੇ ਉਹਦੀ ਜ਼ਿੰਦਗੀ ਬਚਾਉਣ ਵਾਸਤੇ ਉੱਥੇ ਤੁਸੀਂ ਪੈਸਾ ਖਰਚ ਕਰੋਗੇ, ਸੱਚ ਜਾਣਨਾ ਤੁਹਾਡਾ ਲੰਗਰ ਵੀ ਸਫਲ ਹੋ ਜਾਏਗਾ ਤੇ ਤੁਹਾਡਾ ਜੀਵਨ ਵੀ ਸਫਲ ਹੋਏਗਾ। ਕਿਸੇ ਲੋੜਵੰਦ ਪਰਿਵਾਰ ਦੇ ਨਾਲ ਖੜ ਕੇ ਉਹਦੇ ਘਰ ਦੇ ਵਿੱਚ ਇੱਕ ਮਹੀਨੇ ਦਾ ਰਾਸ਼ਨ ਵੀ ਤੁਸੀਂ ਲੈ ਕੇ ਦਿੰਦੇ ਹੋ ਨਾ, ਸੱਚ ਜਾਣੋ ਸਾਰਾ ਸਾਲ ਨਹੀਂ ਸਾਰੀ ਉਮਰ ਤੁਹਾਨੂੰ ਦੁਆਵਾਂ ਦੇਗਾ, ਔਰ ਉਹਦੀ ਦੁਆ ਤੇ ਰੱਬ ਦੀ ਦੁਆ 'ਚ ਕੋਈ ਫਰਕ ਨਹੀਂ ਹੋਏਗਾ। ਉੱਥੇ ਵੀ ਤੁਹਾਡਾ ਲੰਗਰ, ਤੁਹਾਡੀ ਰਸਦ ਸਫਲ ਹੈ। ਤੀਸਰਾ ਹੈ ਕੋਈ ਬਹੁਤ ਲਾਚਾਰ ਲੋੜਵੰਦ ਜਿਸ ਦੀ ਘਰ ਦਵਾ ਬੂਟੀ ਨਹੀਂ, ਦਾਰੂ ਨਹੀਂ, ਉਹਦਾ ਇਲਾਜ ਨਹੀਂ ਹੋ ਪਾ ਰਿਹਾ, ਅਗਰ ਉਹਦੇ ਤੇ ਥੋੜਾ ਜਿਹਾ ਪੈਸਾ ਵੀ ਖਰਚ ਕਰ ਦਿਓ ਨਾ, ਸੱਚ ਜਾਣਨਾ ਉਹਦੀਆਂ ਆਂਦਰਾਂ ਨੇ ਜਿਹੜੀਆਂ ਦੁਆਵਾਂ ਦੇਣੀਆਂ ਨੇ ਸਾਧ ਸੰਗਤ, ਉਹ ਇੰਜ ਸਮਝ ਲਓ ਸਿੱਧੀਆਂ ਰੱਬ ਦੇ ਘਰ ਦੇ ਵਿੱਚ ਸਾਨੂੰ ਲੈ ਜਾਣਗੀਆਂ। ਇਸ ਲਈ ਕੇਵਲ ਥੋੜੀ ਜਿਹੀ ਇਸ ਚੀਜ਼ ਨੂੰ ਸਮਝ ਕੇ ਸੁਯੋਗ ਵਰਤੋਂ ਕਰਨ ਦੀ ਲੋੜ ਹੈ। ਮਹਾਰਾਜ ਨੇ ਬਾਣੀ 'ਚ ਇੱਕ ਬਚਨ ਕਿਹਾ, ਕਹਿੰਦੇ ਗੁਰਮੁਖ ਧਨ ਪਵਿੱਤ ਹੈ ਸੰਪੈ ਸਭ ਮਾਇਆ, ਹਰ ਅਰਥ ਜੋ ਖਰਚ ਦੇ ਦਿੰਦੇ ਸੁਖ ਪਾਇਆ। ਕਿਹੜੇ ਪਾਸੇ ਖਰਚਣਾ, ਗੱਲ ਇਹ ਹੈ, ਮਹਾਰਾਜ ਕਹਿੰਦੇ ਹਰੀ ਦੇ ਅਰਥ, ਧਰਮ ਦੇ ਅਰਥ, ਗਰੀਬ ਲੋੜਵੰਦ ਲਾਚਾਰ ਬੰਦੇ ਦੇ ਨਾਲ ਖੜ, ਗਰੀਬ ਦੇ ਮੂੰਹ ਗੁਰੂ ਦੀ ਗੋਲਕ ਜਾਣੋ, ਤੁਹਾਡਾ ਇੱਕ ਇੱਕ ਪੈਸਾ, ਇੱਕ ਇੱਕ ਪਾਈ ਖਰਚੀ ਹੋਈ ਸਫਲ ਹੋਏਗੀ। ਅਗਰ ਅਸੀਂ ਕੇਵਲ ਦੇਖਾ ਦੇਖੀ ਅੰਨ੍ਹੇਵਾਹ ਦੌੜ ਦੇ ਵਿੱਚ ਫਸ ਗਏ, ਫਿਰ ਤੁਸੀਂ ਕਰੋੜਾਂ ਵੀ ਖਰਚ ਕਰਦੇ ਹੋ, ਉਹ ਕਿਸੇ ਲੇਖੇ ਵਿੱਚ ਨਹੀਂ। ਹਜ਼ਾਰਾਂ ਦੀ ਗਿਣਤੀ 'ਚ ਲੰਗਰ ਲਾਉਣ ਦੀ ਬਜਾਏ ਦੋ ਚਾਰ ਸੂਝਵਾਨ ਪ੍ਰਾਣੀ ਕਿਸੇ ਉਸ ਪਾਸੇ ਧਿਆਨ ਦੇ ਲਿਓ ਨਾ ਵੀ ਆਪਣੇ ਪਰਿਵਾਰ, ਆਪਣਾ ਆਲਾ ਦੁਆਲਾ, ਆਪਣਾ ਕੋਈ ਲੋੜਵੰਦ, ਉਹਦੀ ਕਿਤੇ ਇੱਕ ਵਾਰ ਵੀ ਮਦਦ ਕੀਤੀ ਜਾਏ ਨਾ, ਉਹ ਹਜ਼ਾਰਾਂ ਲੰਗਰਾਂ ਤੋਂ ਵੀ ਕਈ ਵਾਰੀ ਸਾਨੂੰ ਉੱਪਰ ਲੈ ਜਾਂਦੀ ਹੈ।